ਜੀ। ਆਓ ਜਿਤਨੀਆਂ ਵੀ ਸੰਗਤਾਂ ਆਪਣੇ ਤਨੋਂ ਮਨੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਉਹਨਾਂ ਨੂੰ ਪਿਆਰ ਕਰਦੀ ਹੈ, ਜਿਹੜੀ ਸੰਗਤ ਆਪਣੇ ਦਿਲੋਂ ਆਪਣੇ ਅੰਦਰਲੇ ਹਿਰਦੇ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੀ ਹੈ। ਸਾਧ ਸੰਗਤ ਜੀ, ਇੱਕ ਵਾਰ ਸਾਰੀਆਂ ਸੰਗਤਾਂ ਬੁਲੰਦ ਆਵਾਜ਼ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ ਮੋਗੇ ਵਾਲੇ ਅੱਜ ਫਤਿਹ ਦੀ ਸਾਂਝ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਦੇ ਨਾਲ ਦੋਨੋਂ ਹੱਥ ਜੋੜ ਕੇ ਇੱਕ ਸੁਮੱਤ ਲੈਣੀ ਚਾਹੁੰਦੇ ਆ। ਜਿੰਨੀਆਂ ਵੀ ਸੰਗਤਾਂ, ਸੰਗਤ ਦਾ ਦਰਜਾ ਬਹੁਤ ਉੱਚਾ ਹੁੰਦਾ ਹੈ। ਜਿਤਨੀਆਂ ਸਾਡੀਆਂ ਮਾਤਾਵਾਂ ਹਨ, ਸਾਡੇ ਬਜ਼ੁਰਗ ਹਨ, ਸਾਡੇ ਵੱਡੇ ਵੀਰ, ਛੋਟੇ ਵੀਰ, ਸਾਡੀਆਂ ਭੈਣਾਂ, ਸਭ ਨੂੰ ਸਾਧ ਸੰਗਤ ਜੀ ਅਸੀਂ ਬੇਨਤੀ ਕਰਦੇ ਹਾਂ ਸੰਗਤ ਦੇ ਰੂਪ ਵਿੱਚ ਸਾਡੇ ਵੱਡੇ ਵੀਰ, ਛੋਟੇ ਵੀਰ, ਸਾਡੀਆਂ ਭੈਣਾਂ ਔਰ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਭ ਤੋਂ ਸਾਧ ਸੰਗਤ ਜੀ ਸੰਗਤ ਦੇ ਰੂਪ ਦੇ ਵਿੱਚ ਅਸੀਂ ਆਪ ਜੀ ਦੇ ਕੋਲੋਂ ਸੁਮੱਤ ਲੈਣੀ ਚਾਹੁੰਦੇ ਹਾਂ। ਆਪ ਜੀ ਕਮੈਂਟ ਕਰਕੇ ਸਾਧ ਸੰਗਤ ਜੀ ਜ਼ਰੂਰ ਦੱਸਣਾ ਜੋ ਦਾਸ ਨੇ ਆਪ ਜੀ ਦੇ ਪਾਸੋਂ ਸੁਮੱਤ ਲੈਣੀ ਹੈ। ਸਾਧ ਸੰਗਤ ਜੀ, ਇਹ ਗੱਲ ਦੁਹਰਾਉਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਯਾਦ ਕਰੀਏ, ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇਰਾ ਸਭ ਸਦਕਾ, ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਤੇਰਾ ਸਭ ਸਦਕਾ, ਸ਼ਹੀਦੋ ਸਿੰਘੋ, ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਤੁਹਾਡਾ ਸਭ ਸਦਕਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਸਭ ਸਦਕਾ। ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਅੱਜ ਫੋਨਾਂ ਦੇ ਉੱਤੇ ਸਾਧ ਸੰਗਤ ਜੀ ਇੱਕ ਦੋ ਦਿਨ ਦੀਆਂ ਜੋ ਵੀਡੀਓ ਭਾਈ ਅੰਮ੍ਰਿਤਪਾਲ ਜੀ ਮਹਿਰੋਂ ਵੱਲੋਂ ਸਾਧ ਸੰਗਤ ਜੀ ਜੋ ਆਪਾਂ ਦੇਖ ਰਹੇ ਹਾਂ ਸਾਧ ਸੰਗਤ ਜੀ, ਕਿ ਜਿਹੜੀ ਸਾਧ ਸੰਗਤ ਜੀ ਕੋਈ ਇੱਕ ਬਾਹਰਲੀ ਕੰਟਰੀ ਦੇ ਵਿੱਚੋਂ ਜਾਂ ਯੂਪੀ ਰੱਖ ਲਓ ਜਾਂ ਬਿਹਾਰ ਰੱਖ ਲਓ ਸਾਧ ਸੰਗਤ ਜੀ, ਕੋਈ ਭਈਆ ਰਾਣੀ ਸਾਧ ਸੰਗਤ ਜੀ ਉਹਨੇ ਕੌਰ ਲਾ ਲਿਆ। ਸਾਧ ਸੰਗਤ ਜੀ ਸਹੀ ਤਾਂ ਕੌਰ ਉਹਦੇ ਨਾਲ ਲੱਗਦਾ ਜਿਹੜਾ ਅੰਮ੍ਰਿਤਧਾਰੀ ਹੁੰਦਾ। ਗੁਰੂ ਦੇ ਪਿਆਰਿਓ, ਦਾਸ ਇੱਕ ਸਮੱਤ ਲੈਣੀ ਚਾਹੁੰਦਾ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਮੈਂ ਤਾਂ ਤੁਹਾਡਾ ਇੱਕ ਜੋੜੇ ਸਾਫ਼ ਕਰਨ ਵਾਲਾ ਛੋਟਾ ਜਿਹਾ ਨਿਮਾਣਾ ਸੇਵਾਦਾਰ ਹਾਂ, ਮੈਂ ਕੋਈ ਸੰਤ ਬਾਬਾ ਨਹੀਂ। ਤੁਸੀਂ ਮੇਰੇ ਮਾਤਾ ਪਿਤਾ ਹੋ। ਜੇ ਮੈਂ ਕੁਛ ਗਲਤ ਬੋਲ ਗਿਆ ਤੇ ਮਾਪੇ ਹਮੇਸ਼ਾ ਲਈ ਬਖਸ਼ਣਯੋਗ ਹੁੰਦੇ, ਸੰਗਤ ਬਖਸ਼ਣਯੋਗ ਹੁੰਦੀ ਹੈ ਜੇ ਕੁਛ ਮੈਂ ਗਲਤ ਬੋਲ ਗਿਆ। ਪਰ ਹਰੇਕ ਹੀ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਚੰਗਾ ਬੋਲਦਾ, ਮੈਂ ਸਹੀ ਬੋਲਦਾ, ਪਰ ਦੂਸਰਾ ਬੰਦਾ ਦੱਸ ਸਕਦਾ ਕਿ ਨਹੀਂ ਭਾਈ ਸਾਹਿਬ ਜੀ, ਤੁਸੀਂ ਇੱਥੇ ਗਲਤ ਬੋਲ ਗਏ, ਇੱਥੇ ਸਹੀ ਨਹੀਂ ਸੀਗੇ। ਮੈਨੂੰ ਕਮੈਂਟਾਂ ਵਿੱਚ ਦੱਸ ਦੇਣਾ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ ਜੇ ਮੈਂ ਗਲਤ ਵੀ ਬੋਲ ਗਿਆ ਤੇ ਮੈਂ ਉਸ ਗੱਲ ਦੀ ਮਾਫੀ ਚਾਹੁੰਦਾ ਹਾਂ। ਸਾਧ ਸੰਗਤ ਜੀ, ਅੱਜ ਉਹ ਲੜਕੀ ਨੇ ਸਾਧ ਸੰਗਤ ਜੀ ਗੰਦੇ ਤੋਂ ਗੰਦੇ ਸੀਨ ਕੀਤੇ ਸਾਧ ਸੰਗਤ ਜੀ, ਨੰਗੇਜ ਸੀਨ ਬਣਾਏ। ਬਹੁਤ ਚਿਰ ਤੋਂ ਦੱਸਿਆ ਜਾਂਦਾ ਕਿ ਸਾਧ ਸੰਗਤ ਜੀ ਉਹ ਕਰਦੀ ਸੀ। ਤੇ ਅੰਮ੍ਰਿਤਪਾਲ ਮਹਿਰੋਂ ਵੱਲੋਂ ਸਾਧ ਸੰਗਤ ਜੀ ਉਹਨਾਂ ਦੀ ਟੀਮ ਵੱਲੋਂ 4-5 ਵਾਰੀ ਉਹਨਾਂ ਨੂੰ ਜਾ ਕੇ ਸਮਝਾਇਆ ਸੀ, ਤੁਸੀਂ ਇਹ ਕੰਮ ਛੱਡ ਦਿਓ, ਇਹ ਸਾਡੀਆਂ ਧੀਆਂ ਭੈਣਾਂ ਦੇ ਵੇਖਣ ਦੇ ਯੋਗ ਨਹੀਂ ਹੈ। ਤੇ ਗੁਰੂ ਦੇ ਪਿਆਰਿਓ, ਅੱਜ ਬਹੁਤ ਸਾਰੀਆਂ ਲਾਡਲੀਆਂ ਫੌਜਾਂ ਨਿਹੰਗਾਂ ਸਿੰਘਾਂ ਵੱਲੋਂ ਵੀ ਸਾਧ ਸੰਗਤ ਜੀ ਇਹੀ ਕੁਛ ਹੋਇਆ ਸਾਧ ਸੰਗਤ ਜੀ ਆਇਆ ਕਿ ਜਿਹੜਾ ਵੀ ਇਸ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਨੰਗੇਜ ਇਹੋ ਜਿਹੇ ਕੰਮ ਕਰੂਗਾ, ਸਾਡੀਆਂ ਧੀਆਂ ਭੈਣਾਂ ਨੂੰ ਉਹ ਬਿਨਾਂ ਕੱਪੜਿਆਂ ਤੋਂ ਲਾਚਾਰ ਕੰਮ ਕਰਕੇ ਵਿਖਾਊਗਾ, ਉਹਦਾ ਸੋਧਾ ਇਸ ਤਰ੍ਹਾਂ ਹੀ ਲਾਇਆ ਜਾਊਗਾ। ਤੇ ਅੰਮ੍ਰਿਤਪਾਲ ਜੀ ਦਾ ਬਿਆਨ ਇਹ ਆਇਆ ਵੀ ਇੱਕ ਕਤਲ ਕਰ ਦਈਏ, 7 ਸਾਲ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ।
ਤੇ ਫਿਰ ਉਹਨਾਂ ਨੇ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਜੇ 7 ਸਾਲ ਰਹਿਣਾ, ਮੈਂ ਇੱਕ ਚਗਲ ਦੇ ਮਗਰ ਥੋੜ੍ਹੀ ਰਹਿਣਾ ਇੱਕ 7 ਸਾਲ, ਮੈਂ 6-7 ਨੂੰ ਹੋਰ ਵੀ ਠੋਕ ਕੇ ਜਾਊਂਗਾ, ਫਿਰ ਮੈਨੂੰ ਸਵਾਦ ਆਊਗਾ ਜਾਣ ਦਾ। 6-7 ਨੂੰ ਹੋਰ ਵੀ ਠੋਕੂੰਗਾ ਮੈਂ। ਅੱਜ ਕੋਈ ਅੰਮ੍ਰਿਤਸਰ ਦੇ ਵਿੱਚ ਕੋਈ ਲੂਥਰਾ ਨਾਮ ਦੀ ਸਾਧ ਸੰਗਤ ਦੀ ਕੁੜੀ ਹੈ, ਉਹ ਮਾਫੀਆਂ ਮੰਗਦੀ ਹੈ, ਪਰ ਸਾਧ ਸੰਗਤ ਜੀ ਆਪਾਂ ਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੁੰਦਾ। ਇਹ ਜਿਹੜੇ ਇਸ ਕੰਮ ਦੇ ਵਿੱਚ ਪਏ ਹੁੰਦੇ ਆ ਸਾਧ ਸੰਗਤ ਜੀ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ। ਗੁਰੂ ਦੇ ਪਿਆਰਿਓ, ਤੁਸੀਂ ਦਾਸ ਵੱਲ ਵੇਖੋ ਵੀ ਜਿੰਨੀਆਂ ਵੀ ਦਾਸ ਦੀਆਂ ਰਿਕਾਰਡਿੰਗਾਂ ਦੀਵਾਨ ਲੱਗਦੇ ਆ, ਮੈਂ ਆਪਣੇ ਆਪ ਨੂੰ ਮੈਂ ਇਹੀ ਗੱਲ ਕਹਿਣਾ ਕਿ ਮੈਂ ਤਾਂ ਤੁਹਾਡਾ ਇੱਕ ਜੋੜੇ ਸਾਫ਼ ਕਰਨ ਵਾਲਾ ਸੇਵਾਦਾਰ ਹਾਂ। ਬਹੁਤ ਸਾਰੀਆਂ ਸੰਗਤਾਂ ਜਦੋਂ ਸਾਨੂੰ ਬੁਲਾਉਂਦੀਆਂ, ਕੋਈ ਭਾਈ ਸਾਹਿਬ ਕਹਿ ਕੇ ਬੁਲਾਉਂਦੀਆਂ, ਕੋਈ ਬਾਬਾ ਜੀ ਕਹਿ ਕੇ ਬੁਲਾਉਂਦੀਆਂ, ਕੋਈ ਮਹਾਂਪੁਰਖ ਕਹਿ ਕੇ ਬੁਲਾਉਂਦਾ। ਇਹ ਤਾਂ ਹੁਣ ਸਾਧ ਸੰਗਤ ਜੀ ਮੈਨੂੰ ਪਤਾ ਕਿ ਮੈਂ ਮਹਾਂਪੁਰਖ ਹਾਂ, ਕਿ ਮੈਂ ਸੰਤ ਹਾਂ, ਕਿ ਮੈਂ ਰੱਬ ਹਾਂ, ਕਿ ਮੈਂ ਚੋਰ ਹਾਂ, ਕਿ ਸਾਧ ਹਾਂ, ਤੇ ਜਾਂ ਫਿਰ ਸਾਧ ਸੰਗਤ ਜੀ ਉੱਪਰ ਵਾਲੇ ਨੂੰ ਪਤਾ, ਇਹ ਉਹਨੂੰ ਪਤਾ। ਤੁਸੀਂ ਸਾਨੂੰ ਸਾਧੂ ਸਮਝ ਕੇ, ਸਾਨੂੰ ਮਹਾਂਪੁਰਖ ਸਮਝ ਕੇ, ਸਾਨੂੰ ਬਾਬਾ ਜੀ ਕਹਿ ਕੇ ਸਤਿਕਾਰ ਕਰਦੇ ਹੋ ਸਾਧ ਸੰਗਤ ਜੀ। ਤੇ ਜੇ ਮੇਰੇ ਅੰਦਰਲੇ ਪਾਸੇ ਸਾਧ ਸੰਗਤ ਜੀ ਕੁਛ ਹੋਰ ਕੁਛ ਭਰਿਆ, ਉੱਪਰੋਂ ਮੇਰੇ ਚਿੱਟੇ ਕੱਪੜੇ ਆ ਤੇ ਪਰਨਾ ਮੇਰਾ ਚਿੱਟਾ ਸਾਧ ਸੰਗਤ ਜੀ, ਤੇ ਇਹ ਫਿਰ ਸਾਧ ਸੰਗਤ ਜੀ ਮੈਨੂੰ ਸਜ਼ਾ ਕੌਣ ਦੇਊਗਾ? ਇਹ ਇੱਕ ਦਿਨ ਸਾਧ ਸੰਗਤ ਜੀ ਘੜੇ ਦੇ ਉੱਤੋਂ ਢੱਕਣ ਲਹਿ ਜਾਣਾ ਤੇ ਗੁਰੂ ਦੇ ਪਿਆਰਿਓ ਫਿਰ ਨਰਕ ਸੁਰਗ ਇੱਥੇ ਹੀ ਹੈ। ਸਾਧ ਸੰਗਤ ਜੀ, ਅੱਜ ਇੱਕ ਮੈਨੂੰ ਨਾਮ ਵਿਸਰ ਗਿਆ ਉਹਦਾ, ਲਾਲ ਪੱਗ ਬੱਧੀ ਹੈ, ਤੁਸੀਂ ਵੇਖਦੇ ਹੋਵੋਗੇ ਸਾਧ ਸੰਗਤ ਜੀ, ਹੱਥ ਗਲ ਦੇ ਵਿੱਚ ਦੋ ਮਾਲਾ ਪਾਈਆਂ। ਉਹ ਕਹਿੰਦਾ ਅੰਮ੍ਰਿਤਪਾਲ ਹੁਣ ਲਾ ਕੇ ਵਿਖਾਵੇ ਸਾਡੀਆਂ ਧੀਆਂ ਨੂੰ ਹੱਥ, ਮੈਂ ਧੀਆਂ ਦੇ ਕੋਲੇ ਖੜ੍ਹਾ। ਗੁਰੂ ਪਿਆਰਿਓ, ਮੈਨੂੰ ਹੱਥ ਜੋੜ ਕੇ ਮੈਂ ਤੁਹਾਡੇ ਕੋਲੋਂ ਇੱਕ ਚੀਜ਼ ਇਹ ਮੰਗਦਾ, ਬੇਨਤੀ ਕਰਦਾ ਕਿ ਸਾਡੀਆਂ ਧੀਆਂ ਜਿਹੜੀਆਂ ਗੰਦੇ ਕੰਮ ਕਰਦੀਆਂ, ਉਹ ਆ ਸਾਡੀਆਂ ਧੀਆਂ ਜਿਹੜੀਆਂ ਗੰਦੇ ਕੰਮ ਕਰਦੀਆਂ ਹੈ, ਜਿਹੜੀਆਂ ਬਿਨਾਂ ਕੱਪੜਿਆਂ ਤੋਂ ਤੁਰੀਆਂ ਫਿਰਦੀਆਂ ਸਾਧ ਸੰਗਤ, ਜਿਹੜੀਆਂ ਨੰਗੀਆਂ ਹੋ ਹੋ ਕੇ ਸਾਡੇ ਸਾਹਮਣੇ ਆਉਂਦੀਆਂ, ਸਾਡੀਆਂ ਧੀਆਂ ਉਹ ਹੈ। ਗੁਰੂ ਦੇ ਪਿਆਰਿਓ, ਉਹ ਕਹਿੰਦਾ ਹੁਣ ਹੱਥ ਲਾ ਕੇ ਵਿਖਾਵੇ, ਮੈਂ ਉਹਦੇ ਹੱਥ ਨਾ ਤੋੜ ਦਿਆਂ ਉਹਦੇ ਮੈਂ। ਫਿਰ ਉਹਨੇ ਸਾਧ ਸੰਗਤ ਜੀ ਇਹ ਗੱਲ ਕਹੀ ਕਿ ਮੈਂ ਉਹਦਾ ਕੁੜੀ ਦਾ ਪਿਛੋਕੜ ਜਾਣਦਾ, ਉਹ ਫਲਾਨੀ ਬਿਹਾਰ ਦੀ ਸੀਗੀ, ਫਲਾਨੀ ਸੀਗੀ, ਉਹ ਆਏਂ ਸੀ। ਤੇ ਉਸ ਬਾਬੇ ਨੇ ਸਾਧ ਸੰਗਤ ਜੀ ਹੱਥ ਦੇ ਵਿੱਚ ਮਾਲਾ, ਜਿਹੜਾ ਬਣਾਉਟੀ ਸੰਤ ਬਣਿਆ ਹੋਇਆ, ਕਹਿੰਦਾ ਉਹ ਵੀ ਮੁਸਲਮਾਨਾਂ ਦਾ ਹੀ ਬੰਦਾ ਸੀਗਾ, ਮੁੰਡਾ ਹੈ। ਮਹਿਰੋਂ ਨੂੰ ਦੱਸਿਆ ਵੀ ਮਹਿਰੋਂ ਵੀ ਮੁਸਲਮਾਨਾਂ ਦਾ ਹੀ ਮੁੰਡਾ ਹੈ, ਉਹ ਆਪਦਾ ਪਿਛੋਕੜ ਵੇਖੇ ਖਾਂ। ਪਰ ਗੁਰੂ ਦੇ ਪਿਆਰਿਓ, ਉਹ ਪਿਛੋਕੜ ਵੇਖਦਾ। ਇੱਕ ਤੇ ਸ੍ਰੀ ਸਾਹਿਬ ਪਾਇਆ, ਸਿੰਘ ਸਜਿਆ, ਬਾਣਾ ਪਾਇਆ, ਉਹ ਸਾਡੀਆਂ ਭੈਣਾਂ ਨੂੰ ਨੰਗੇਜਾਂ ਤੋਂ ਰੋਕਦਾ, ਸਾਡੀਆਂ ਇੱਜ਼ਤਾਂ ਵਾਸਤੇ, ਸਾਡੇ ਵਾਸਤੇ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਛੋਟੀਆਂ ਸਾਧ ਸੰਗਤ ਜੀ, ਉਹ ਇੱਧਰਲੇ ਰਸਤੇ ਨਾ ਪੈਣ। ਤੇ ਜਿਹੜੀ ਦੂਸਰੀ ਸਾਧ ਸੰਗਤ ਜੀ ਨੇ ਕੌਰ ਲਾਇਆ, ਉਹ ਨੰਗੀਆਂ ਹੋ ਹੋ ਕੇ ਸਾਧ ਸੰਗਤ ਜੀ ਵੀਡੀਓ ਬਣਾਉਂਦੀਆਂ ਤੇ ਸਾਧ ਸੰਗਤ ਜੀ ਸਾਡੀਆਂ ਬੱਚੀਆਂ, ਸਾਡੇ ਛੋਟੇ ਬੱਚੇ ਵੇਖਦੇ ਨਹੀਂਗੇ। ਫੇਰ ਸਾਧ ਸੰਗਤ ਜੀ ਇਹਦੇ ਵਿੱਚ ਇਹ ਆਉਂਦਾ, ਦੂਸਰੀ ਗੱਲ ਉਹਨੇ ਇਹ ਕੀਤੀ ਹੈ, ਮੈਨੂੰ ਤਾਂ ਉਹ ਸਰਸੇ ਵਾਲਾ ਪ੍ਰੇਮੀ ਲੱਗਦਾ ਕੋਈ ਸਾਧ ਸੰਗਤ ਜੀ, ਕੋਈ ਸੰਤ ਨਹੀਂ। ਪਹਿਲੀ ਗੱਲ ਤਾਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਲਾ ਦਾ ਜ਼ਿਕਰ ਹੀ ਨਹੀਂ ਕੀਤਾ ਗਾ। ਇੱਕ ਵੀ ਪੰਨੇ ਦੇ ਉੱਤੇ ਗੁਰੂ ਸਾਹਿਬ ਜੀ ਨੇ ਅੰਗ ਦੇ ਉੱਤੇ ਸਾਧ ਸੰਗਤ ਜੀ ਮਾਲਾ ਦਾ ਜ਼ਿਕਰ ਹੀ ਨਹੀਂ ਕੀਤਾ ਵੀ ਤੁਸੀਂ ਮਾਲਾ ਫੇਰੋ। ਇਹ ਤਾਂ ਗਿਣਤੀਆਂ ਮਿਣਤੀਆਂ 'ਚ ਪੈ ਗਏ ਸਾਧ ਸੰਗਤ ਜੀ, ਇਹ ਤਾਂ ਗਿਣਤੀਆਂ ਮਿਣਤੀਆਂ 'ਚ ਪੈ ਗਏ। ਮਾਲਾ ਦਾ ਤਾਂ ਸਾਧ ਸੰਗਤ ਜੀ ਸ਼ਬਦ ਹੀ ਨਹੀਂ ਆਉਂਦਾ ਗਾ। ਇਹ ਜ਼ਰੂਰ ਆਉਂਦਾ ਸਾਧ ਸੰਗਤ ਜੀ, ਮਾਥੇ ਤਿਲਕ ਹਾਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਇਹ ਤਾਂ ਆਉਂਦਾ ਵੀ ਮਾਥੇ ਤੇ ਤਿਲਕ ਲਾ ਲਿਆ, ਹੱਥ ਵਿੱਚ ਮਾਲਾ ਫੜ ਲਈ, ਮਾਥੇ ਤਿਲਕ ਹਾਥ ਮਾਲਾ ਬਾਨਾ, ਬਾਣਾ ਪਾ ਲਿਆ ਤੇ ਲੋਗਨ ਰਾਮ ਖਿਲੌਣਾ ਜਾਣਾ, ਇਹ ਤਾਂ ਹੈ ਲਿਖਿਆ ਹੋਇਆ ਸਾਧ ਸੰਗਤ ਜੀ। ਫਿਰ ਦੂਸਰਾ ਉਹ ਕਹਿੰਦਾ ਵੀ ਜੇ ਨੰਗੀਆਂ ਫਿਲਮਾਂ ਬਣਾਉਂਦੀ ਹੈ, ਉਹ ਕਿ ਨੰਗੇ ਕੰਮ ਨਗੇਚਰ ਕਰਦੀ ਹੈ, ਤੇ ਤੁਸੀਂ ਨਾ ਦੇਖੋ। ਸਾਧ ਸੰਗਤ ਜੀ, ਦਾਸ 25 ਸਾਲ ਹੋ ਗਏ ਗੁਰਮਤਿ ਦਾ ਪ੍ਰਚਾਰ ਕਰਦੇ ਨੂੰ, ਸਾਡੇ ਕੋਲੇ ਮੋਬਾਇਲ ਹੈ। ਕਈ ਵਾਰੀ ਸਾਧ ਸੰਗਤ ਜੀ ਅਸੀਂ ਆਪਣੀ ਵੀਡੀਓ ਦੇਖਣ ਦੇ ਬਹਾਨੇ ਜਦੋਂ ਖੋਲ੍ਹਦੇ ਹਾਂ ਵੀ ਕਿੰਨੀ ਸੰਗਤ ਨੇ ਸਾਨੂੰ ਪਿਆਰ ਦਿੱਤਾ, ਕਿੰਨੀਆਂ ਸੰਗਤਾਂ ਨੇ ਸਾਨੂੰ ਕਮੈਂਟ ਭੇਜੇ, ਤੇ ਸਾਧ ਸੰਗਤ ਜੀ ਉਹ ਗੰਦੀਆਂ ਫਿਲਮਾਂ, ਉਹ ਗੰਦੀਆਂ ਅੱਗੇ ਮੂਰਤਾਂ ਸਾਧ ਸੰਗਤ ਜੀ ਇਹਦੇ ਵਿੱਚ ਸਾਹਮਣੇ ਆ ਜਾਂਦੀਆਂ ਤੇ ਤੁਹਾਨੂੰ ਦੱਸ ਨਹੀਂ ਸਕਦੇ ਵੀ ਉਹ 'ਤੇ ਲਿਖਿਆ ਕੀ ਹੁੰਦਾ। ਹੁਣ ਸਾਧ ਸੰਗਤ ਜੀ ਕਿਸੇ ਛੋਟੇ ਜਿਹੇ ਨੇ ਇਹ ਤਾਂ ਘਰ ਘਰ ਦੇ ਵਿੱਚ ਜਾ ਵੜਨੀ ਹੈ। ਸਾਡੀ ਭੈਣ ਨੇ ਮੋਬਾਇਲ ਫੜ ਲਿਆ, ਸਾਡੀ ਨੇ ਕਿਸੇ ਨੇ ਵੀ ਫੜ ਲਿਆ, ਸਾਧ ਜੀ ਛੋਟੀ ਬੱਚੀ ਨੇ ਫੜ ਲਿਆ, ਜਦੋਂ ਉਹਦੇ ਸਾਹਮਣੇ ਸਾਧ ਸੰਗਤ ਜੀ ਨੰਗੀ ਪਿਕਚਰ ਆ ਗਈ, ਉਹਦੇ 'ਤੇ ਅਸਰ ਪਹੁੰਚੂਗਾ ਜਾਂ ਨਹੀਂ ਪਹੁੰਚੂਗਾ ਵੀ ਇਹਦੇ ਕੱਪੜੇ ਹੀ ਨਹੀਂ ਪਾਏ ਗਏ, ਇਹ ਡਾਂਸਰ ਕਰਦੀ ਹੈ। ਤੀਸਰੇ ਦਿਨ ਸਾਧ ਸੰਗਤ ਜੀ ਉਹਦੇ 'ਤੇ ਅਸਰ ਪਹੁੰਚ ਜੂਗਾ। ਸਾਡੇ ਸਾਧ ਸੰਗਤ ਜੀ ਇੱਥੇ ਗੁਰੂ ਨਾਨਕ ਕਾਲਜ ਦੇ ਕੋਲੇ ਸਾਧ ਸੰਗਤ ਜੀ ਨੇਚਰ ਪਾਰਕ ਬਣਿਆ ਹੋਇਆ ਹੈ, ਨੇਚਰ ਪਾਰਕ। ਉੱਥੇ ਤੁਸੀਂ ਮੰਨੋਗੇ ਨਹੀਂ ਸਾਧ ਸੰਗਤ ਜੀ, ਸੱਤਵੀਂ ਸਕੂਲ ਕਲਾਸ ਵਿੱਚ ਪੜ੍ਹਦੀਆਂ ਕੁੜੀਆਂ, ਸੱਤਵੀਂ ਕਲਾਸ ਵਿੱਚ ਪੜ੍ਹਦੀਆਂ ਕੁੜੀਆਂ ਹੱਥ ਵਿੱਚ ਮੋਬਾਇਲ ਤੇ ਮੋਬਾਇਲ ਆਪ ਕਰਕੇ ਸਾਧ ਸੰਗਤ ਜੀ ਉੱਥੇ ਮੁੰਡਿਆਂ ਨੂੰ ਬੁਲਾ ਲੈਂਦੇ ਆ ਤੇ ਗੁਰੂ ਦੇ ਪਿਆਰਿਓ ਉੱਥੇ ਉਹ ਕੁੱਤਖਾਨਾ ਕਰਦੇ ਆ। ਨਾ ਉੱਥੇ ਸਾਧ ਸੰਗਤ ਜੀ ਕਿਸੇ ਕੋਈ ਦਾੜ੍ਹੀ ਚਿੱਟੀ ਦਾੜ੍ਹੀ ਵਾਲਾ ਬੈਠਾ ਸਾਧ ਸੰਗਤ ਜੀ, ਨਾ ਕੋਈ ਬਜ਼ੁਰਗ, ਕਿਸੇ ਦੀ ਸ਼ਰਮ ਨਹੀਂ ਉਹਨਾਂ ਨੂੰ ਸਾਧ ਸੰਗਤ ਜੀ। ਉਹ ਇੰਨੇ ਗੰਦੇ ਕੰਮ ਕਰਦੇ ਸਾਧ ਸੰਗਤ ਜੀ, ਤੇ ਘਰ ਦੇ ਸਾਡੇ ਸਮਝਦੇ ਆ ਵੀ ਸਾਡੀ ਕੁੜੀ ਤਾਂ ਪੜ੍ਹਨ ਗਈ ਆ ਭਈ, ਕਾਲਜ ਗਈ ਆ, ਸਾਡੀ ਕੁੜੀ ਤਾਂ ਉੱਥੇ ਗਈ ਆ। ਫਿਰ ਸਾਧ ਸੰਗਤ ਜੀ ਇਹ ਵੀ ਦੱਸਿਆ ਗਿਆ ਗੁਰੂ ਦੇ ਪਿਆਰਿਓ, ਇਹ ਜਿਹੜੀਆਂ ਕੁੜੀਆਂ ਸਾਧ ਸੰਗਤ ਜੀ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸਾਧ ਸੰਗਤ ਜੀ, ਇਹ ਇੱਕ ਦਵਾਈ ਤਿਆਰ ਕਰਦੇ ਆ ਸਾਧ ਸੰਗਤ ਜੀ। ਜਦੋਂ ਜਿਵੇਂ ਸਾਧ ਸੰਗਤ ਜੀ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ, ਮੇਰੀਆਂ ਭੈਣਾਂ ਸੁਣਦੀਆਂ ਹੋਣੀਆਂ, ਭੈਣੋ ਇਹ ਜਦੋਂ ਆਪਣਾ ਪਰਿਵਾਰ ਬੈਠਾ ਹੋਵੇ ਨਾ, ਬੋਲਣਾ ਬਹੁਤ ਔਖਾ ਹੈ। ਤੇ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਸਿੱਧਾ ਹੀ ਕਹਿ ਤਾ ਸੀਗਾ, ਇਹ ਦਵਾਈ ਬਣਾਉਂਦੀਆਂ ਸਾਧ ਸੰਗਤ ਜੀ ਸੈਕਸ ਵਾਸਤੇ, ਵੀ ਇਹਦੇ ਨਾਲ ਸੈਕਸ ਸਾਧ ਸੰਗਤ ਜੀ ਜ਼ਿਆਦਾ ਚਿਰ ਰਹਿੰਦਾ। ਤੇ ਸਾਧ ਸੰਗਤ ਜੀ ਜੋ ਅੱਗੇ ਗੱਲ ਲਿਖੀ ਹੈ, ਮੈਂ ਮਾਫੀ ਮੰਗਦਾ ਆਪਣੀਆਂ ਭੈਣਾਂ ਕੋਲੋਂ, ਆਪਦੇ ਪਰਿਵਾਰ ਕੋਲੋਂ, ਸੰਗਤ ਕੋਲੋਂ, ਉਹ ਮੈਂ ਬੋਲ ਨਹੀਂ ਸਕਦਾ ਗਾ। ਉਹ ਦਵਾਈ ਦਿੰਦੀਆਂ ਸਾਧ ਸੰਗਤ ਜੀ, ਤੇ ਜਿਹੜੇ ਅੱਜ ਕੱਲ੍ਹ ਦੇ 7-7ਵੀਂ ਕਲਾਸ 'ਚ ਪੜ੍ਹਦੇ ਆ, 8-8 ਸਾਲ ਦੇ ਬੱਚੇ, 10-10 ਸਾਲ ਦੇ ਬੱਚੇ, 12-12 ਸਾਲ ਦੇ ਬੱਚੇ, ਉਹ ਦਵਾਈ ਮੰਗਾਉਂਦੇ ਇਹਨਾਂ ਕੋਲੋਂ ਵੀ ਸਾਡੇ ਵਿੱਚ ਸੈਕਸ ਦੀ ਤਾਕਤ ਵਧੇ। ਤੇ ਸਾਧ ਸੰਗਤ ਜੀ ਜਿਹੜਾ ਉਹ ਦਵਾਈ ਮੰਗਾਉਂਦਾ ਇਹਨਾਂ ਨੂੰ ਪੈਸੇ ਮਿਲ ਜਾਂਦੇ ਆ, ਜਿਹੜਾ ਦਵਾਈ ਖਾਂਦਾ ਸਾਧ ਸੰਗਤ ਜੀ ਉਹ ਨਾ ਮਰਦ ਬਣ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਨਾ ਮਰਦ ਬਣ ਜਾਂਦਾ, ਉਹ ਡੈੱਡ ਹੋ ਜਾਂਦਾ, ਉਹ ਵਿਆਹ ਦੇ ਕਾਬਲ ਨਹੀਂ ਰਹਿੰਦਾ ਗਾ। ਇਹੋ ਜਿਹੇ ਕੰਮ ਕਰਦੀਆਂ ਉਹ ਸਾਧ ਸੰਗਤ ਜੀ। ਜਿਹਨੇ ਮਾਲਾ ਪਾਈ ਆ, ਲਾਲ ਪੱਗ ਬੱਧੀ ਆ, ਕੋਈ ਸਰਸੇ ਵਾਲੇ ਦਾ ਪ੍ਰੇਮੀ ਹੋਊਗਾ ਲੱਗਦਾ ਮੈਨੂੰ, ਕੋਈ ਸੰਤ ਬਾਬਾ ਨਹੀਂ ਉਹ ਕੋਈ ਹੈਂ। ਉਹ ਤੂੰ ਮਹਿਰੋਂ ਵਾਲੇ ਦੇ ਹੱਥ ਤੋੜਦਾ ਹੈ, ਤੂੰ ਉਹਦਾ ਕਿਰਦਾਰ ਵੇਖ ਮਹਿਰੋਂ ਵਾਲੇ ਦਾ। ਉਹ ਸਾਡੀਆਂ ਧੀਆਂ ਭੈਣਾਂ ਨੂੰ ਸੇਫ ਰੱਖਣਾ ਚਾਹੁੰਦੇ ਆ, ਉਹ ਲਾਡਲੀਆਂ ਫੌਜਾਂ ਸੇਫ ਰੱਖਣਾ ਚਾਹੁੰਦੇ ਆ, ਉਹ ਗੰਦ ਨੂੰ ਸਾਫ਼ ਕਰਨਾ ਚਾਹੁੰਦੇ ਆ। ਸਾਧ ਸੰਗਤ ਜੀ ਜੇ ਇਹ ਗੰਦ ਨੂੰ ਸਾਫ਼ ਨਾ ਕੀਤਾ ਤੇ ਗੰਦਗੀ ਸਾਧ ਸੰਗਤ ਜੀ ਵੱਧਦੀ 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 ਵੱਧਦੀ। ਅੱਜ ਆਪਾਂ ਬਹੁਤ ਸਾਰਾ ਦੇਖਦੇ ਹਾਂ, 100 ਦੇ ਵਿੱਚੋਂ ਸਾਧ ਸੰਗਤ ਜੀ 40% ਉਹ ਕੁੜੀਆਂ ਜਿਹੜੀਆਂ ਸਾਧ ਸੰਗਤ ਜੀ ਘਰੋਂ ਭੱਜ ਜਾਂਦੀਆਂ ਤੇ ਵਿਆਹ ਕਰਵਾ ਲੈਂਦੀਆਂ, ਘਰੋਂ ਭੱਜ ਤੁਰਦੀਆਂ। ਜੇ ਸਾਧ ਸੰਗਤ ਜੀ ਇਹ ਨੰਗੇਜ, ਇਹ ਲਾਚਾਰਪੁਣਾ ਨਾ ਬੰਦ ਹੋਇਆ ਗੁਰੂ ਦੇ ਪਿਆਰਿਓ, ਤੇ ਸਾਡਾ ਧੀਆਂ ਦਾ ਸਾਡਾ ਹਾਲ ਕੀ ਹੋਊਗਾ। ਅੱਜ ਖੁਦ ਆਪਾਂ ਵੇਖਦੇ ਹਾਂ ਸਾਧ ਸੰਗਤ ਜੀ ਜਾਣੂ ਹੈ, ਤੇ ਸਾਧ ਸੰਗਤ ਜੀ ਜਿਹਦੇ ਘਰੇ ਦੋ ਦੋ ਬੱਚੇ ਹੋ ਜਾਂਦੇ ਆ, ਉਹ ਆਪਣੇ ਨਵਾਂ ਆਸ਼ਕ ਤਿਆਰ ਕਰ ਲੈਂਦੀ ਆ। ਆਸ਼ਕ ਦੇ ਨਾਲ ਸਾਧ ਸੰਗਤ ਜੀ ਉਹ ਆਪਣੇ ਬੱਚਿਆਂ ਨੂੰ ਛੱਡ ਕੇ ਚਲੀ ਜਾਂਦੀ ਹੈ, ਨਵੇਂ ਦੇ ਨਾਲ ਚਲੀ ਜਾਂਦੀ ਹੈ। ਜਾਂ ਸਾਧ ਸੰਗਤ ਜੀ ਬੱਚਿਆਂ ਨੂੰ ਕਤਲ ਕਰ ਜਾਂਦੀ ਹੈ, ਕਿਸੇ ਬੋਰੀ 'ਚ ਪਾ ਕੇ ਕੁੱਟ ਵੱਢ ਕੇ ਉਹਨੂੰ ਸਿੱਟ ਜਾਂਦੀ ਹੈ, ਜਾਂ ਭਰਾ ਭਰਾ ਦਾ ਕਤਲ ਕਰ ਜਾਂਦਾ। ਸਾਧ ਸੰਗਤ ਜੀ ਕੀ ਕੁਛ ਕਰਾਉਂਦੀਆਂ ਇਹ ਚੀਜ਼ਾਂ।
ਤੇ ਸਾਧ ਸੰਗਤ ਜੀ, ਆਪ ਜੀ ਕਮੈਂਟ ਕਰਕੇ ਦੱਸਣਾ ਸਾਧ ਸੰਗਤ ਜੀ ਕਿ ਜਿਹੜੇ ਉਹ ਲਾਲ ਪੱਗ ਵਾਲੇ ਨੇ ਇਹ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਦੇ ਮੈਂ ਹੱਥ ਤੋੜ ਦੂੰਗਾ, ਸਿੱਖ ਤਾਂ ਭੈਣਾਂ ਦੀ ਇੱਜ਼ਤ ਕਰਦੇ ਹੁੰਦੇ ਆ। ਸਾਧ ਸੰਗਤ ਜੀ, ਇੱਕ ਹੁੰਦੀ ਭੈਣ, ਇੱਕ ਹੁੰਦੀ ਵੇਸਵਾ। ਵੇਸਵਾ ਵੀ ਸਾਧ ਸੰਗਤ ਜੀ ਜੇ ਆਪਣਾ ਤਨ ਲਟਾਉਂਦੀ ਹੈ ਨਾ, ਉਹ ਵੀ ਸਾਧ ਸੰਗਤ ਜੀ ਕਿਸੇ ਦੇ ਸਾਹਮਣੇ ਨਹੀਂ ਲਟਾਉਂਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੇਸਵਾ ਵੀ ਸਾਧ ਸੰਗਤ ਜੀ ਜੇ ਕਿਸੇ ਨੂੰ ਤਨ ਲਟਾਉਂਦੀ ਹੈ ਆਪਣਾ, ਉਹ ਕੋਈ ਗਲਤ ਕੰਮ ਕਰਦੀ ਹੈ, ਉਹ ਕਿਸੇ ਦੇ ਸਾਹਮਣੇ ਨਹੀਂ ਕਰਦੀ ਗੀ। ਪਰ ਇਹ ਕੁੜੀਆਂ ਸਾਧ ਸੰਗਤ ਜੀ ਜਿਹੜੀਆਂ ਲੱਗੀਆਂ ਗੁਰੂ ਦੇ ਪਿਆਰਿਓ, ਇਹ ਸਾਰੀ ਪਬਲਿਕ ਦੇ ਸਾਹਮਣੇ ਸਾਧ ਸੰਗਤ ਜੀ ਵੀਡੀਓ ਬਣਾ ਕੇ ਤੇ ਗੁਰੂ ਦੇ ਪਿਆਰਿਓ ਆਪਣੇ ਚੈਨਲਾਂ ਦੇ ਉੱਤੇ ਪਾਉਂਦੀਆਂ। ਤੇ ਅੱਜ ਕੱਲ੍ਹ ਦੇ ਮੁੰਡੇ ਸਾਧ ਸੰਗਤ ਜੀ ਤੁਹਾਨੂੰ ਪਤਾ ਵੀ ਕੀ ਕੁਛ ਕਰਦੇ ਆ ਗੁਰੂ ਦੇ ਪਿਆਰਿਓ। ਘਰੋਂ ਚੋਰੀ ਪੈਸੇ ਲੈ ਕੇ ਅਸੀਂ ਟਿਊਸ਼ਨ ਦੀ ਫੀਸ ਦੇਣੀ ਹੈ, ਸਾਡੇ ਉਹ ਅਸੀਂ ਉਹ 600 ਰੁਪਇਆ ਦੇਣਾ, ਅਸੀਂ ਉਹ 900 ਰੁਪਇਆ ਦੇਣਾ, ਪੈਸੇ ਇਕੱਠੇ ਕਰ ਕਰਕੇ ਉਹ ਦਵਾਈ ਮੰਗਾਉਂਦੇ ਆ। ਉਹਦੇ ਨਾਲ ਸਾਧ ਸੰਗਤ ਜੀ ਬੰਦਾ ਬਿਲਕੁਲ ਵਿਆਹ ਦੇ ਕਾਬਲ ਨਹੀਂ ਰਹਿੰਦਾ ਗਾ ਗੁਰੂ ਦੇ ਪਿਆਰਿਓ। ਕਿ ਤੁਸੀਂ ਚਾਹੁੰਦੇ ਆ, ਸਾਡੀਆਂ ਭੈਣਾਂ ਚਾਹੁੰਦੀਆਂ ਸਾਡੀਆਂ ਗੁਰੂ ਦੇ ਪਿਆਰੇ ਨੂੰ ਤਾਂ ਜੇ 4 ਸਾਲ ਦਾ 5 ਸਾਲ ਦਾ ਬੱਚਾ ਵੀ ਸਾਧ ਸੰਗਤ ਜੀ ਮੋਬਾਇਲ ਖੋਲ੍ਹ ਲੈਣਾ, ਉਹਨੂੰ ਵੀ ਨਹੀਂ ਪਤਾ ਲੱਗਣਾ ਗੁਰੂ ਦੇ ਪਿਆਰਿਓ, ਸਾਹਮਣੇ ਨੰਗੀ ਤਸਵੀਰ ਆ ਜਾਂਦੀ ਹੈ। ਇਸ ਕਰਕੇ ਗੁਰੂ ਦੇ ਪਿਆਰਿਓ, ਜਿੰਨੇ ਵੀ ਤੁਸੀਂ ਸੰਗਤਾਂ ਇਹ ਚੀਜ਼ ਨੂੰ ਗੈਣ ਕਰਦੇ ਹੋ, ਦਾਸ ਨੂੰ ਸੁਮੱਤ ਦਿਓ ਕਿ ਦਾਸ ਗਲਤ ਤਾਂ ਨਹੀਂ ਬੋਲ ਗਿਆ ਕੋਈ, ਸਾਧ ਸੰਗਤ ਜੀ ਗਲਤ ਤਾਂ ਨਹੀਂ ਬੋਲ ਗਿਆ ਕੋਈ। ਅੱਜ ਹੀ ਧੀ ਕਹਿੰਦੀ ਮੈਂ ਤਾਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ, ਅੱਜ ਕਹਿੰਦੀ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ, ਤੇ ਕੱਲ੍ਹ ਨੂੰ ਸਾਧ ਸੰਗਤ ਜੀ ਕੋਈ ਇਹੋ ਜਿਹਾ ਸਮਾਂ ਆਊਗਾ ਗੁਰੂ ਦੇ ਪਿਆਰਿਓ, ਘਰੇ ਮੁੰਡੇ ਨੂੰ ਬੁਲਾ ਲਿਆ ਕਰੂਗੀ ਇਸ ਤਰ੍ਹਾਂ ਕਰਕੇ ਆ ਜੀ ਇਹਨੂੰ ਮੈਂ ਪਿਆਰ ਕਰਦੀ ਹਾਂ, ਇਹਨੂੰ ਮੈਂ ਘਰੇ ਰਾਤ ਰੱਖਣਾ। ਧੀਆਂ ਸਾਧ ਸੰਗਤ ਜੀ ਲੋਕੀ ਅੱਜ ਕੱਲ੍ਹ ਤਾਂ ਮਾਫ ਕਰਨ ਦਾਸ ਨੂੰ ਸਾਧ ਸੰਗਤ ਜੀ, ਅੱਜ ਕੱਲ੍ਹ ਤਾਂ ਦੇਖਿਆ ਕਿ ਮੁੰਡੇ ਸਾਧ ਸੰਗਤ ਜੀ ਕੰਧਾਂ ਟੱਪਦੇ ਆ, ਕੱਲ੍ਹ ਨੂੰ ਕੁੜੀਆਂ ਸਾਡੀਆਂ ਸਾਧ ਸੰਗਤ ਜੀ ਸਾਡੀਆਂ ਜਿਹੜੀਆਂ ਵੇਖਦੀਆਂ, ਅਸਰ ਜ਼ਰੂਰ ਪਹੁੰਚਦਾ ਗੁਰੂ ਦੇ ਪਿਆਰਿਓ। ਜੇ ਕੋਈ ਗੁਰੂ ਸਾਹਿਬ ਜੀ ਦੇ ਦੀਵਾਨ ਸੁਣਦਾ, ਜਿਵੇਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਸ਼ਹੀਦਾਂ ਸਾਹਿਬ ਸੰਗਤ ਜਾਂਦੀ ਹੈ, ਸਾਡੀਆਂ ਛੋਟੀਆਂ ਬੱਚੀਆਂ ਜਾਂਦੀਆਂ, ਵੱਡੀਆਂ ਬੱਚੀਆਂ ਜਾਂਦੀਆਂ, ਉਹਨਾਂ ਲਈ ਸਾਧ ਸੰਗਤ ਜੀ ਬਾਬਾ ਜੀ ਦਾ ਕਿੰਨਾ ਪਿਆਰ ਦਿਲ ਦੇ ਵਿੱਚ ਆ। ਉਹ ਕਿਵੇਂ ਦੀਵਾਨ ਸਜਾਉਂਦੇ ਆ, ਦੀਵਾਨ ਲਾਉਂਦੇ ਆ, ਚੁਪਹਿਰੇ ਕੱਟਦੇ ਆ। ਤੇ ਜੇ ਉਹੀ ਬੱਚੀਆਂ ਸਾਡੀਆਂ ਸਾਧ ਸੰਗਤ ਜੀ ਇਹ ਨੰਗੀਆਂ ਫਿਲਮਾਂ, ਇਹ ਸਭ ਕੁਛ ਤਸਵੀਰਾਂ ਵੇਖਣ, ਤੇ ਕੀ ਉਹ ਸਾਧ ਸੰਗਤ ਜੀ ਦੀਵਾਨ ਲਾਉਣਗੇ ਜਾਂ ਜਪੁਜੀ ਸਾਹਿਬ ਦਾ ਪਾਠ ਕਰਨਗੇ ਕਿ ਗੁਰੂ ਵਾਲੇ ਬਣਨਗੇ? ਇਸ ਕਰਕੇ ਗੁਰੂ ਦੇ ਪਿਆਰਿਓ, ਜੋ ਦਾਸ ਨੇ ਬੇਨਤੀ ਕੀਤੀ ਹੈ, ਜ਼ਰੂਰ ਕਮੈਂਟਾਂ ਦੇ ਵਿੱਚ ਆਪ ਜੀ ਦਾਸ ਨੂੰ ਜ਼ਰੂਰ ਦੱਸਣਾ ਕਿ ਜਿਹੜਾ ਉਹ ਲਾਲ ਪੱਗ ਵਾਲਾ ਇਹ ਗੱਲਾਂ ਕਹੀਆਂ ਸਾਧ ਸੰਗਤ ਜੀ ਉਹਨੇ ਵੀ ਮੈਂ ਵੇਖੂੰਗਾ ਹੁਣ ਅੰਮ੍ਰਿਤਪਾਲ ਨੂੰ, ਤੇ ਸਾਧ ਸੰਗਤ ਜੀ ਤੁਸੀਂ ਦੱਸਣਾ ਕਿ ਉਹ ਸੰਤ ਆ ਕਿ ਬਾਬਾ ਕਿ ਕੌਣ ਹੈ। ਜਾਂ ਤਾਂ ਉਹਦਾ ਪਰਿਵਾਰ ਸਾਧ ਸੰਗਤ ਜੀ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਖੁਸ਼ ਹੁੰਦਾ ਹੋਊਗਾ ਗੁਰੂ ਦੇ ਪਿਆਰਿਓ, ਇਹ ਜਿਹੀਆਂ ਚੀਜ਼ਾਂ ਵੇਖਦਾ ਹੋਊਗਾ।
ਸਾਧ ਸੰਗਤ ਜੀ, ਜੇ ਤੂੰ ਕੋਈ ਭੈਣ ਹੀ ਬਣਾਉਣੀ ਆ, ਤੂੰ ਭੈਣਾਂ ਦੀ ਇੱਜ਼ਤ ਕਰਨੀ, ਉਹ ਕਿਹੜਾ ਭੈਣਾਂ ਦੇ ਰਖਵਾਲੇ ਨਹੀਂ। ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਧ ਸੰਗਤ ਜੀ, ਸਾਡੀਆਂ ਭੈਣਾਂ ਪਿੱਛੇ ਤਾਂ ਜਾ ਕੇ ਪਰਚੇ ਕਰਵਾਈ ਜਾਂਦੇ ਆ। ਅੰਮ੍ਰਿਤਪਾਲ ਤੇ ਇੰਨੇ ਸਾਧ ਸੰਗਤ ਜੀ ਇੰਨੇ ਪਰਚੇ ਹੋਏ ਆ, ਕੋਈ ਘਰ ਦੇ ਮਸਲੇ ਵਾਸਤੇ ਤਾਂ ਨਹੀਂ ਹੋਏ, ਉਹ ਸਾਡੀਆਂ ਭੈਣਾਂ ਵਾਸਤੇ ਹੀ ਸਾਧ ਸੰਗਤ ਜੀ ਹੋਏ ਆ। ਸਾਡੀਆਂ ਭੈਣਾਂ ਦੀ ਰਾਖੀ ਕਰਦੇ ਆ ਉਹ ਸਿੰਘ। ਇਸ ਕਰਕੇ ਗੁਰੂ ਦੇ ਪਿਆਰਿਓ, ਇਹ ਤਾਂ ਸਿਰਫ ਮੈਂ ਹੀ ਜਾਣਦਾ ਕਿ ਮੈਂ ਅੰਦਰੋਂ ਸੰਤ ਹਾਂ ਕਿ ਬਾਬਾ ਕਿ ਮੈਂ ਕੀ ਹਾਂ, ਪਾਪੀ ਹਾਂ, ਸੱਚੇ ਪਾਤਸ਼ਾਹ ਉਹ ਜਾਣਦੇ ਆ। ਤੇ ਸੰਗਤ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਦਾਸ ਨੂੰ ਕਿ ਭਾਈ ਸਾਹਿਬ ਜੀ ਤੁਸੀਂ ਗਲਤ ਕਿਹਾ ਜਾਂ ਸਹੀ ਕਿਹਾ, ਬੋਲੇ ਆ। ਤੇ ਇਹੋ ਹੀ ਆਪ ਜੀ ਦੇ ਕੋਲੋਂ ਆਸ ਰੱਖਦੇ ਹਾਂ ਸਾਧ ਸੰਗਤ ਜੀ। ਜੇ ਕਿਸੇ ਨੂੰ ਵੀ ਸਾਧ ਸੰਗਤ ਜੀ ਦਾਸ ਦੀ ਗੱਲ ਕੋਈ ਬੁਰੀ ਲੱਗੀ ਹੋਵੇ ਤੇ ਸਾਧ ਸੰਗਤ ਜੀ ਆਪ ਜੀ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਮੇਰਾ ਦਿਲ ਤਾਂ ਨਹੀਂ ਕਰਦਾ ਸੀ ਸਾਧ ਸੰਗਤ ਜੀ ਇਸ ਤਰ੍ਹਾਂ ਅੱਜ ਦੇ ਲਾਈਵ ਹੋਣ ਦੇ ਵਿੱਚ ਇਹ ਗੱਲਾਂ ਕਰਨ ਦਾ, ਤੇ ਬਿਲਕੁਲ ਨਹੀਂ ਦਿਲ ਕਰਦਾ ਸੀਗਾ। ਪਤਾ ਨਹੀਂ ਕਿਵੇਂ ਖਿੱਚ ਪਈ ਵੀ ਚਲੋ ਆਪਣੇ ਪਰਿਵਾਰ ਨਾਲ ਹੀ ਦੁੱਖ ਸੁੱਖ ਸਾਂਝਾ ਕਰਨਾ, ਆਪਣੇ ਪਰਿਵਾਰ ਨਾਲ ਹੀ ਰਾਏ ਕਰਨੀ ਵੀ ਸਾਡਾ ਪਰਿਵਾਰ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਵੀਰ ਭਰਾ, ਉਹ ਸਾਨੂੰ ਇਸ ਗੱਲ ਦੇ ਵਿੱਚ ਚੰਗਾ ਸਮਝਦੇ ਆ ਜਾਂ ਮਾੜਾ ਸਮਝਦੇ ਆ, ਅਸੀਂ ਗਲਤ ਬੋਲੇ ਹਾਂ ਜਾਂ ਸੱਚ ਬੋਲੇ ਹਾਂ, ਸਾਨੂੰ ਇਹ ਬੋਲਣਾ ਚਾਹੀਦਾ ਸੀ ਕਿ ਨਹੀਂ ਬੋਲਣਾ ਚਾਹੀਦਾ ਸੀ। ਜੇ ਸਾਧ ਸੰਗਤ ਜੀ ਅਸੀਂ ਸਹੀ ਬੋਲੇ ਹਾਂ ਤਾਂ ਠੀਕ ਹੈ, ਜੇ ਅਸੀਂ ਗਲਤ ਬੋਲ ਗਏ ਜਾਂ ਸਾਨੂੰ ਨਹੀਂ ਬੋਲਣਾ ਚਾਹੀਦਾ ਸੀਗਾ, ਸੰਗਤ ਜੀ ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ ਕੋਲੋਂ, ਅੱਗੇ ਤੋਂ ਅਸੀਂ ਖਿਮਾ ਦੇ ਜਾਚਕ ਹਾਂ। ਆਓ ਸਾਧ ਸੰਗਤ ਜੀ ਇੱਥੇ ਫਤਿਹ ਬੁਲਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।